ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣੋ ਬਾਈਆਂ ਨੂੰ ਰਹਿ ਜਾਂਦਾ ਲੁਧਿਆਣਾ, ਕਿਉਂਕਿ ਅੱਜ ਦੀ ਵੀਡੀਓ 'ਚ ਨਗ ਦਿਖਾਉਂਗਾ ਛੇ, ਦੋ ਦਿਖਾਵਾਂਗੇ ਐਚ ਐਫ ਬੱਚੀਆਂ ਜਿਨ੍ਹਾਂ ਦੇ ਮਦਰ ਦਾ ਰਿਕਾਰਡ ਆ ਜਿਹੜਾ ਵੱਡੇ ਰਿਕਾਰਡ ਨੇ। ਇੱਕ ਤਾਂ ਸੂਣ ਚ ਲੈਂਦੀ ਆ ਵੀਹ ਤੋਂ ਪੱਚੀ ਦਿਨ, ਇੱਕ ਹੈਗੀ ਆ ਪੰਜਾਂ ਛੀਆਂ ਮਹੀਨਿਆਂ ਦੀ ਗੱਭਣ ਫੁੱਲ ਵੱਡੇ ਕੱਦ ਕਾਠ 'ਚ, ਤੇ ਚਾਰ ਹੈਗੀਆਂ ਨੇ ਸੱਜਣੋਂ ਮੱਝਾਂ ਜਿਨ੍ਹਾਂ ਦੇ ਵਿੱਚ ਇੱਕ ਹੈਗੀ ਆ ਚਾਰ ਦੰਦ ਪਹਿਲਣ ਪਿਓਰ ਮੁਰਾ ਵੱਡੇ ਕੱਦ ਕਾਠ 'ਚ, ਤੇ ਇੱਕ ਹੈਗੀ ਆ ਦੋ ਦੰਦ 'ਚ ਪਿਓਰ nili ravi ਦੀ ਤਾਜੀ ਸੂਈ, ਤੇ ਇੱਕ ਹੈਗੀ ਆ ਸੱਜਣੋਂ ਬੂਰੀ nili ravi ਦੀ ਮੱਝ ਆ, ਉਹਦਾ ਵੀ ਦੁੱਧ ਦਾ ਰਿਕਾਰਡ ਵੱਡਾ, ਉਹ ਸੂਣ 'ਚ ਮੇਰਾ ਖਿਆਲ ਆ ਵੀ ਦੋ ਕੁ ਮਹੀਨਿਆਂ ਦਾ ਏੜ ਗੇੜ ਲੈਂਦੀ ਆ। ਤੇ ਇੱਕ ਹੈਗੀ ਆ ਮੋਹਰਾ ਨਸਲ ਦੀ ਝੋਟੀ ਆ, ਹੋਰ ਝੋਟੀ ਲਾ ਲਓ ਮੱਝ ਲਾ ਲਓ, ਹਾਂ ਉਹ ਤੀਜੇ ਸੂਏ ਸੂੰਦੀ ਆ ਮੇਰਾ ਖਿਆਲ ਆ ਸੂਣ ਚ ਉਹ ਵੀ ਕੁਛ ਟਾਈਮ ਲੈਂਦੀ ਆ।
ਤੀਜੇ ਸੂਏ ਸੂੰਦੀ ਆ।
ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ, ਕੱਲਾ ਕੱਲਾ ਜਾਨਵਰ ਸੱਜਣੋਂ ਤੋਰ ਕੇ ਵੀ ਦਿਖਾਵਾਂਗੇ, ਤੇ ਰੇਟ ਵੀ ਜਿਵੇਂ ਸੱਜਣ ਕਹਿੰਦੇ ਹੁੰਦੇ ਨੇ ਵੀ ਗੁਰੀ ਵੀਡੀਓ 'ਚ ਕਰਾਇਆ ਕਰ, ਵੀਡੀਓ 'ਚ ਕਰਾਉਣ ਦੀ ਕੋਸ਼ਿਸ਼ ਰਹੂਗੀ ਸਾਰੇ ਜਾਨਵਰਾਂ ਦੇ। ਤੇ ਬਾਕੀ ਆਜੋ ਬਾਈ ਨਾਲ ਮਿਲਿਆਉਂਦੇ ਆ, ਕੱਲਾ ਕੱਲਾ ਜਾਨਵਰ ਦਿਖਾਵਾਂਗੇ, ਤੇ ਆਹ ਝੋਟੀ ਵੀ ਦਿਖਾਵਾਂਗੇ ਯਾਰ ਪਿਓਰ ਨੀਲੀ ਦੀ ਆ, ਥੋੜਾ ਜਿਹਾ ਉੱਪਰਾ ਜ਼ਰੂਰ ਕਰਦੀ ਆ ਪਰ ਝੋਟੀ ਚੰਗੀ ਆ। ਆਜੋ ਬਾਈ, ਓਏ ਆ ਜਾ ਤੂੰ ਵੀ ਆ ਜਾ, ਤੇਰਾ ਨਾਮ ਦੱਸ ਦੇ ਪਹਿਲਾਂ।
ਸਾਰਿਆਂ ਨੂੰ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ, ਸਾਰੇ YouTube channel ਦੇਖਣ ਵਾਲਿਆਂ ਨੂੰ ਵੀਰ ਦਾ। ਜ਼ਿਲ੍ਹਾ ਲੁਧਿਆਣਾ ਗਾ, ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ।
ਤੇਰਾ ਨਾਮ ਵੀ ਦੱਸ ਦੇ।
ਮੇਰਾ ਨਾਮ ਮਹਿਤਾਬ ਸਿੰਘ।
ਨੌ ਮਹਿਤਾਬ ਸਿੰਘ, ਫੈਨ ਸਿੱਧੂ ਮੂਸੇ ਵਾਲੇ ਦਾ ਹਨਾ?
ਹਾਂਜੀ।
ਆ ਫੈਨ ਬਾਈ ਇਹ ਸਿੱਧੂ ਮੂਸੇ ਵਾਲੇ ਦਾ ਕੱਟੜ ਬਾਈ ਆ ਬਾਹਲਾ ਜ਼ਿਆਦੇ ਆ ਬਾਈ, ਜਾ ਕੇ ਵੀ ਆਇਆ ਹਵੇਲੀ ਤੇ ਫੈਨ ਕੱਟੜਾ।
ਬਾਹਲਾ ਜ਼ਿਆਦੇ ਆ ਬਾਈ ਫੈਨ ਤਾਂ ਇਹ। ਹਾਂ, ਜਾ ਕੇ ਵੀ ਆਏ ਸੀ।
ਤੇ ਬਾਕੀ ਪਿਛਲੀ ਵੀਡੀਓ 'ਚ ਯਾਰ ਇਹ ਸੱਜਣ ਰਹਿ ਗਿਆ ਸੀ ਦਿਖਾਉਣ ਕਨੀ, ਇਸ ਵਾਰੀ ਇਹ ਹੋ ਗਿਆ ਪਹਿਲੀ ਤਿਆਰ, ਕਹਿੰਦਾ ਬਾਈ ਯਾਰ ਮੈਨੂੰ ਵੀ ਦਿਖਾ ਦਿਓ, ਕਿਉਂਕਿ ਜੇ ਸੱਜਣੋਂ ਆਪਾਂ ਯਾਰ ਇਹ ਸ਼ੌਂਕ ਪੈਦਾ ਕਰਾਂਗੇ ਅੱਗੇ ਆਪਣੇ ਬੱਚਿਆਂ ਨੂੰ ਸ਼ੌਂਕ ਪੈਦਾ ਕਰਾਂਗੇ ਹਨਾ, ਉਹ ਕਿਸੇ ਗਲਤ ਪਾਸੇ ਨਹੀਂ ਜਾਣਗੇ। ਜੇ ਪੜ੍ਹਾਈ ਕਰਕੇ ਉਹ ਨੌਕਰੀ ਨਾ ਲੱਗ ਸਕੇ ਤਾਂ ਯਾਰ ਆਪਦਾ ਪਸ਼ੂ ਪਾਲਣ ਦਾ ਕਿੱਤਾ ਕਰ ਸਕਦੇ ਨੇ ਬਾਈ ਹਨਾ?
ਹਾਂ ਹਾਂਜੀ ਹਾਂਜੀ ਵੀਰੇ,
ਹਾਂ ਪਸ਼ੂ ਪਾਲਣ ਦਾ ਕਿੱਤਾ ਕਰ ਸਕਦੇ ਨੇ। ਤੇ ਬਾਕੀ ਕੰਮ ਬਾਈ ਦਾ ਵਪਾਰ ਦਾ।
ਬਾਕੀ ਸਾਰਾ ਨਾਲ ਕਰਾਉਂਦਾ ਕੰਮ ਵੀ।
ਅੱਛਾ
ਹਾਂ, ਚਾਰ ਚੂਰ ਮਿੰਟ ਮਾਰਦਾ ਪੈਟਰੋਲ ਨਾਲ।
ਠੀਕ ਆ ਗੱਲ ਆ। ਹਾਂ ਕੰਮ ਬਾਈ ਦਾ ਵਪਾਰ ਦਾ, ਮੇਰਾ ਖਿਆਲ ਆ ਬਾਹਰ ਵੀ ਬਾਈ ਆਪਾਂ ਜਾ ਕੇ ਆਏ ਹਨਾ, ਕਿਵੇਂ ਲੱਗਿਆ ਕੰਮ ਵੀ ਬਾਹਰ ਚ ਤੈਨੂੰ ਚੰਗਾ ਲੱਗਿਆ ਕਿ ਇੱਥੇ ਚੰਗਾ ਲੱਗਿਆ?
ਹਾਂ ਹਾਂਜੀ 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 ਆਪਾਂ ਵੀਰੇ ਵੀਰੇ ਇੱਥੇ ਵੀ ਵਧੀਆ, ਬਸ ਮਜਬੂਰੀਆਂ ਹੋ ਜਾਂਦੀਆਂ, ਇਕੱਲੇ ਕਹਿਰੇ ਦਾ ਫਿਰ ਇੱਥੇ ਹੀ ਲੋਟ ਆ, ਬਾਹਰ ਜੇ ਦੋ ਚਾਰ ਜਣੇ ਫਿਰ ਤਾਂ ਬਾਹਰ ਵਰਗੀ ਵੀ ਕੋਈ ਮਾੜੀ ਗੱਲ ਨਹੀਂ ਹੈ।
ਅੱਛਾ ਠੀਕ ਹੈ। ਉਹ ਊਂ ਜਿਹਦਾ ਕੰਮ ਉਰੇ ਚੰਗਾ ਚੱਲਦਾ ਮੇਰਾ ਖਿਆਲ ਆ ਜੇ ਬਾਹਰ ਹੀ ਬੰਦਾ ਲੱਖ ਕਮਾਉਂਦਾ ਬਾਈ, ਉਰੇ ਸੱਤਰ ਕਮਾਉਂਦਾ ਹਨਾ, ਉਰੇ ਪਰਿਵਾਰ ਚ ਨਾਲ ਹਨਾ, ਉਰੇ ਸਰਦਾਰੀ ਵੀ ਆ।
ਹਾਂ ਹਾਂ, ਉਰੇ ਅੱਧੇ ਕਮਾਲਿਆਂ ਦੇ ਪਰਿਵਾਰ 'ਚ ਬੈਠੇ ਆ ਵੀਰੇ, ਬੱਚਿਆਂ 'ਚ ਬੈਠੇ ਆ ਹਨਾ। ਹਾਂਜੀ ਹਾਂਜੀ, ਸਰਦਾਰੀ ਵੀ ਆ।
ਉਹੀ ਗੱਲ ਆ ਵੀ ਵੱਡਾ ਨੌਕਰ ਬਣਨ ਨਾਲੋਂ ਛੋਟੇ ਮਾਲਕ ਬਣਿਆ ਕਰੋ। ਤੇ ਆਜੋ ਵੀਡੀਓ ਕਰਦੇ ਆ ਸ਼ੁਰੂ।
ਹਾਂਜੀ ਹਾਂਜੀ।
ਲੈ ਆ ਝੋਟੀ ਤੂੰ ਕਰਦੇ ਤਰਸੋ ਵਿੱਚ ਵਿਚਾਲੋਂ ਜੇ ਕਰ ਲੈਣਾ ਕੰਮ ਸ਼ੁਰੂ, ਪਹਿਲਾਂ ਐ ਨੂੰ ਦਿਖਾ ਦਨੇ ਸਾਰੀਆਂ ਤੇ ਫਿਰ ਇੱਧਰਲੇ ਬੰਨੇ ਨੂੰ ਦਿਖਾ ਦਾਂਗੇ ਨਾ।
ਇਹ ਇਹ ਵੀਰੇ ਦਸੰਬਰ 'ਚ ਤਿੰਨ ਸਾਲ ਦੀ ਹੁੰਦੀ ਆ, ਇਹਦਾ ਪੂਰਾ ਰਿਕਾਰਡ ਆਪਾਂ ਮਾਲਕ ਨਾਲ ਵੀ ਗੱਲ ਕਰਾ ਦਾਂਗੇ।
ਇਹਦੀ ਕੀ ਡਿਟੇਲ ਆ ਬਾਈ? ਅੱਛਾ ਹਾਂਜੀ
ਤੇ ਇਹ ਮੰਨ ਕੇ ਚੱਲ ਵੀ ਇਹਦੇ ਥੱਲੇ ਦਸ ਲੀਟਰ ਦੁੱਧ ਆ। ਅੱਜ ਪੂਰੇ ਸਤਾਈ ਅਠਾਈ ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਇਹਦੇ ਮਗਰ ਹੈਗਾ ਮੇਲ ਕਾਫ, ਇਹ ਨਾਭੇ ਵਾਲੇ ਯੂਨੀਵਰਸਿਟੀ ਦੋ ਸੌ ਐਨ ਦੋ ਸੌ ਉਣਹੱਤਰ ਦਾ ਬੱਚਾ ਗਾ।
ਅੱਛਾ, ਇਹ ਬੱਚਾ ਜਿਹੜਾ ਨਾਲ ਹੈ।
ਹਾਂ, ਇਹ ਬਕਾਇਦਾ ਟੀਕਾ।
ਅੱਛਾ, ਇਹ ਝੋਟੀ ਦੰਦਾਂ 'ਚ ਕਿਵੇਂ ਹੈ?
ਇਹ ਦੋ ਦੰਦ ਵੀਰੇ, ਦੋ ਦੋ ਦੇ ਚੱਕਦੀ ਆ ਦੰਦ ਇਹ।
ਅੱਛਾ, ਦੁੱਗ ਦੇ ਦੰਦ ਸਿੱਟ ਕੇ ਹਲੇ ਚੱਕਦੀ ਆ।
ਹਾਂ, ਠੰਡੀ ਸੀਲ ਪੂਰੀ ਨਜਾਇਜ਼ ਜ਼ਿਆਦੇ।
ਖੋਲ ਕੇ ਤੋੜ ਦੋ ਇੱਕ ਵਾਰੀ। ਹਾਂ, ਉਹ ਉੱਪਰ ਆਇਆ ਕਰਦੀ ਆ ਥੋੜਾ ਜਿਹਾ ਹਨਾ।
ਹਾਂ ਹਾਂ, ਉੱਪਰ ਆ ਜਾ ਤਾਂ ਮਾੜਾ ਜਿਹਾ ਕੈਮਰੇ ਤੋਂ ਕਰ ਦਿੰਦਾ ਵੀਰੇ ਪਸ਼ੂ।
ਹਾਂ, ਸੂਆ ਹੈਗਾ ਸੱਜਣੋ ਪਹਿਲਾ ਤੇ ਦੁੱਗ ਦੇ ਦੰਦ ਹਜੇ ਜਿਵੇਂ ਬਾਈ ਨੇ ਦੱਸਿਆ ਨਾ, ਕਹਿੰਦਾ ਹਲੇ ਬਾਈ ਚਾ
ਦੁੰਨੇ ਦੁੰਨੇ ਟਾਈਮ ਨਾ ਪੂਰਾ ਐਨ ਰੈਂਕ ਕੇ ਮਿਲਣਾ ਇਹਨੇ, ਪੰਜ ਨਹੀਂ ਵੱਜਣ ਦਿੰਦੀ ਤੇ ਬਾਲਟੀ ਨੂੰ ਖੜਕਣ ਨਹੀਂ ਦਿੰਦੀ ਦੁੰਨੇ ਟਾਈਮ। ਇੰਨੀ ਠੰਡੀ ਸੀਲ ਆ, ਬੁੜੀ ਚੋਲੇ ਬੰਦਾ ਚੋਲੇ, ਕੋਈ ਮਤਲਬ ਹੀ ਨਹੀਂ, ਕੋਈ ਪੈਰ ਨਹੀਂ ਪੜਦੀਆਂ।
ਤਾਂ ਦੁੱਗ ਦੇ ਦੰਦ ਸੱਜਣੋ ਇਹ ਚੱਕਦੀ ਆ। ਇਹ ਆ ਗਈ ਪਿਓਰ nili ravi ਚ।
ਹਾਂ
ਇੱਕ ਪਿਓਰ ਨੀਲੀ ਚ ਮੈਂ ਬੂਰੀ ਵੀ ਦਿਖਾਊਂਗਾ, ਸੱਜਣਾ ਦੀ ਡਿਮਾਂਡ ਹੁੰਦੀ ਆ ਨਾ।
ਹਾਂ
ਇਹ ਦੋ ਦੰਦ ਝੋਟੀ ਆ ਤੇ ਬਾਕੀ ਸ਼ਕੀਨ ਸਕੂਨ ਪੂਰੀ। ਆਪਾਂ ਗੱਲ ਕਰ ਲਈਏ, ਸ਼ਕੀਨੀ ਸ਼ਕੂਨੀ ਵੀ ਫੁੱਲ ਆ।
ਹਾਂ, ਹਜੇ ਤਾਂ ਵੀਰੇ ਬੱਚਾ ਗਾ, ਲੋਕਾਂ ਦੇ ਤਿੰਨ ਤਿੰਨ ਸਾਲ ਖੌਣੀ ਤੇ ਖੜੀਆਂ ਰਹਿੰਦੀਆਂ, ਦੁੱਧ ਦਿੰਦੀ ਆ ਦਸ ਲੀਟਰ।
ਹਾਂ ਜੀ ਹਾਂ, ਤੇ ਬਾਕੀ ਉਹੀ ਗੱਲ ਆ ਵੀ ਦੋ ਦੰਦ ਦੇ ਹਿਸਾਬ ਨਾਲ ਦਸ ਲੀਟਰ ਦੁੱਧ ਦੇ ਥੱਲੇ ਆਈਡੀਆ ਲਾ ਲਓ, ਕਿਉਂਕਿ ਉਮਰ ਵੀ ਛੋਟੀ ਆ। ਅਗਲੇ ਸੂਏ ਬਈ ਇਹਨੇ ਦੁੱਧ ਚ ਜਿਵੇਂ ਕਹਿ ਦਿੰਦੇ ਹਨਾ, ਹਾਂ, ਦੁੱਧ ਅਗਲੇ ਸੂਏ ਵਧਾਊਗੀ, ਕਿਉਂਕਿ ਜਾਨਵਰ ਜੇ ਮੈਂ ਗੱਲ ਕਰ ਲਾਂ ਜਿਹੜੇ ਕੱਚੀ ਉਮਰ ਚ ਸੂੰਦੇ ਨੇ ਬਾਈ, ਉਹ ਤੀਜੇ ਸੂਏ ਤੱਕ ਦੁੱਧ ਅੱਪ ਕਰਦੇ ਨੇ।
ਆ ਚਾਰੂ ਦੇਖ ਲਓ ਪੂਰੀ ਐ ਖਿੱਚ ਕੇ।
ਜੇ ਆਪਾਂ ਗੱਲ ਕਰ ਲਈਏ ਹੁਣ ਜਿਹੜਾ ਤਾਂ ਪਹਿਲੀ ਪੰਜਾਂ ਸਾਲਾਂ ਦਾ ਸੂਗਾ, ਦੇਖੋ ਤਾਂ ਪਹਿਲੇ ਸੂਏ ਜ਼ੋਰ ਮਾਰ ਦੂ ਉਹਨੇ ਜਿੰਨਾ ਦੇਣਾ, ਤੇ ਇਹਨੇ ਵਧਣਾ ਤੀਜੇ ਸੂਏ ਤੱਕ।
ਹਾਂਜੀ ਹਾਂਜੀ ਹਾਂਜੀ
ਤੇ ਤਰਸ ਬਾਡੀ ਬੂਡੀ ਦਿਖਾ ਦੇ ਉੱਤੋਂ।
ਹਾਂ
ਉਹੀ ਗੱਲ ਆ ਵੀ ਯਾਰ ਲਾਜਵਾਬ ਚੀਜ਼ ਆ, ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ ਜੇ ਆਪਾਂ ਗੱਲ ਕਰ ਲਈਏ, ਤੇ ਸ਼ਕੀਨ ਸ਼ਕੂਨ ਵੀ ਬਹੁਤ ਆ ਹਨਾ।
ਹਾਂ ਹਾਂ, ਠੰਡੀ ਵੀ ਪੂਰੀ ਆ ਵੀਰੇ, ਕੋਈ ਮਤਲਬ ਹੀ ਨਹੀਂ ਕੋਈ ਐਨ ਵੀ ਬਾਲਟੀ ਚ ਲੱਤਾਂ ਮਾਰੋ।
ਪੈਸੇ ਹੁਣ ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਵੀਰੇ ਇਹਦਾ ਯਾਰ ਫੋਨ ਤੇ ਹੀ ਕਰ ਲਾਂਗੇ ਆਪਾਂ।
ਉਹ ਨਵੇੜੇ ਦੇ।
ਆਪਾਂ ਯਾਰ ਇਹਦਾ ਰੇਟ ਫਿਕਸ ਜਿਹਾ ਹੀ ਕਰਦੇ ਆ, ਬਾਨਵੇਂ ਹਜ਼ਾਰ ਰੁਪਏ ਦੀ ਕੱਟੀ ਦਊਂਗਾ, ਭਣਾ ਦੀ ਦੋ ਚਾਰ ਦਿਨ ਚੋ ਕੇ ਲੈ ਜੇ ਅਗਲਾ।
ਅੱਛਾ, ਬਾਨਵੇਂ ਜੋ ਕਰ ਦਾਂਗੇ ਮਾਨਤਾ ਨਾ।
ਹਾਂ, ਤਸੱਲੀ ਪੂਰੀ ਹੈ। ਹਾਂ, ਮਾੜਾ ਮੋਟਾ ਹੀ ਹੋਊ, ਜ਼ਿਆਦੇ ਨਹੀਂ ਵੀਰੇ।
ਅੱਛਾ, ਠੀਕ ਹੈ ਗੱਲ।
ਐ ਜਾਣੀ ਦੀ ਰਿਕਾਰਡ ਪੂਰਾ ਆਪਾਂ ਅਗਲੇ ਨੂੰ ਮਾਲਕ ਨਾਲ ਮਿਲਾ ਦਾਂਗੇ।
ਆਪ ਕਿਹੜੇ ਸੀਮਨ ਦੀ ਆ ਇਹ?
ਆਪ ਵੀਰੇ ਉਹਨਾਂ ਨੇ ਬਾਬਰ ਟੂ ਦੀ ਦੱਸਿਆਗਾ, ਫਿਰ ਵੀ ਆਪਾਂ ਜੇ ਕਿਸੇ ਨੂੰ ਨਹੀਂ ਤਸੱਲੀ, ਮਾਲਕ ਦੇ ਖੁਦ ਘਰੇ ਲੈ ਕੇ ਆਪਾਂ ਤਸੱਲੀ ਕਰਾ ਦਾਂਗੇ।
ਅੱਛਾ,
ਟੀਕਾ ਬੱਚੇ ਦਾ ਉਹਨਾਂ ਦਾ ਸਾਂਭਿਆ ਵਾ, ਉਦੋਂ ਲੱਭਿਆ ਨਹੀਂਗਾ, ਟੀਕਾ ਦੇ ਦਿੰਦੇ ਬੱਚੇ ਦਾ।
ਠੀਕ ਆ ਗੱਲ।
ਹਾਂ
ਆਪ ਹੈਗੀ ਆ ਬਾਬਰ ਟੂ ਦੀ ਤੇ ਬੱਚਾ ਨਾਲ ਹੈਗਾ ਇਹਦੇ ਸਰਕਾਰੀ ਸੀਮਨ ਦਾ। ਦਸ ਲੀਟਰ ਦੁੱਧ ਬਾਈ ਇਹਦੇ ਥੱਲੇ ਰੈਡੀ ਦਾ, ਦੁੱਗ ਦੇ ਦੰਦ ਹਲੇ ਇਹ ਚੱਕਦੀ ਆ। ਇਹ ਬਾਈ ਕਹਿੰਦਾ ਬਾਨਵੇਂ ਦੀ ਦੇਵਾਂਗੇ ਤੇ ਰੇਟ ਇਹੀ ਗੱਲ ਨਹੀਂ ਸੱਜਣੋ, ਰੇਟ ਬਣ ਜਾਂਦੇ ਹੁੰਦੇ ਨੇ।
ਹਾਂਜੀ,
ਫੋਨ ਬਾਈ ਨੂੰ ਮਿਲਿਆ ਲਿਓ, ਕਿਉਂਕਿ ਜਿਹੜੇ nili ravi ਦੇ ਸ਼ਕੀਨ ਨੇ।
ਤੇ ਚਾਰੂ ਚੂਰੂ ਪੂਰੀ ਆ ਵੀਰੇ ਇਹ।
ਹਾਂ, ਬਾਡੀ ਬੂਡੀ ਦੀ ਵੀ ਲਾਜਵਾਬ ਆ ਜੀ ਗੱਲ ਕਰ ਲਈਏ।
ਹਾਂ
ਤੇ ਹੁਣ ਆ ਜਾ ਤਾਂ ਇੱਧਰਲੇ ਬੰਨੇ ਬਾਈ ਤੇ ਮਾਰਦੀ ਬੂਰੀ nili ravi.
ਹਾਂ
ਇਹ ਵੀ ਆ ਗਈ ਯਾਰ ਪਿਓਰ nili ravi ਚ ਆ ਗਈ, ਕਿਉਂਕਿ ਕੱਦ ਇਹਦਾ ਦਰਮਿਆਨਾ ਤੇ ਜਿਵੇਂ ਢਾਂਚਾ ਬਾਈ ਇਹਨਾਂ ਦਾ ਚੌੜਾ ਢਾਂਚਾ ਹੁੰਦਾ, ਅਗਲੀ ਲੱਤ ਛੋਟੀ ਹੁੰਦੀ ਆ ਹਨਾ, ਜਿਵੇਂ ਉਹ ਬਾਹੂ ਆਪਾਂ ਕਹਿ ਦਿੰਦੇ ਆ ਵੀ ਬਾਹੂ ਝੁਕਦਾ।
ਹਾਂ ਹਾਂਜੀ ਹਾਂਜੀ, ਸਾਰੀਆਂ ਨਿਸ਼ਾਨੀਆਂ ਵੀਰੇ, ਮੁੱਛ ਵੀ ਬੱਗੀ ਆ, ਠੀਕ ਆ, ਆ ਸਿੰਗ ਵੀ ਬੱਗੇ ਆ, ਇੱਕ ਵੀ ਪਰਸੈਂਟ ਜਾਣੀ ਦੀ ਕੋਈ ਕਹਿ ਨਹੀਂ ਸਕਦਾ ਵੀ ਨੀਲੀ ਰਾਵੀ ਦੀ।
ਹਾਂ, ਤੇ ਅੱਖ ਵੀ ਇਹਦੀ ਪਿਓਰ ਨੀਲੀ ਵਾਲੀ ਆ ਗਈ ਹੈ ਨਾ।
ਹਾਂਜੀ ਹਾਂਜੀ, ਠੰਡੀ ਸੀਲ ਆ।
ਇਹਨੂੰ ਖੋਲ ਕੇ ਤੋੜ ਦੋ ਬਾਈ। ਇਹ ਕਿਹੜਾ ਸੂਆ ਸੂਗੀ?
ਇਹ ਵੀਰੇ ਮੂਹਰੇ ਸੂਗੀ ਤੀਜਾ ਸੂਆ।
ਅੱਛਾ, ਤੀਜਾ ਸੂਆ ਸੂਗੀ।
ਹਾਂ, ਇਹ ਕੋਈ ਵਹਿਮ ਨਾ ਕਰੇ ਵੀ ਇਹ ਕੱਚੀਆਂ ਮੱਝਾਂ ਲਈਆਂ ਗਈਆਂ। ਆਪਣੇ ਤਾਏ ਦਾ ਮੁੰਡਾ ਕੱਲ੍ਹ ਹੀ ਫਲੈਟ ਹੋਈ ਆ ਉਹਦੀ, ਕੈਨੇਡਾ ਚਲੇ ਗਏ, ਬਸ ਧੱਕੇ ਨਾਲ ਹੀ ਪਰਿਵਾਰ ਚੋਂ ਆਪਾਂ ਮੱਝਾਂ ਲਈਆਂ ਉਹਨਾਂ ਤੋਂ, ਸਾਂਭਣ ਵਾਲਾ ਹੈ ਨਹੀਂ ਸੀ।
ਅੱਛਾ ਜੀ। ਅੱਛਾ, ਵੀ ਸਾਰੇ ਪਸ਼ੂ ਆਪਾਂ ਨੂੰ ਦੇ ਗਿਆ।
ਹਾਂ, ਸਾਰੇ ਪਸ਼ੂ ਆ ਦੋ ਬੈੜਾਂ ਦੇ ਗਿਆ ਤੇ ਆਪਣੇ ਦੋ ਤਿੰਨ ਮੱਝਾਂ ਸੀਗੀਆਂ, ਦੋ ਕੱਲ ਮੇਰੀਆਂ ਧੱਕੇ ਨਾਲ ਲੈ ਗਏ ਪਸ਼ੂ।
ਠੀਕ ਆ ਗੱਲ, ਵੀ ਸੱਤ ਅੱਠ ਪਸ਼ੂ ਦੇ ਗਿਆ ਆਪਾਂ ਨੂੰ।
ਪਿੰਡ, ਹਾਂ ਪਿੰਡ ਦੇ ਹੀ ਲੈ ਗਏ ਬਸ ਧੱਕੇ ਨਾਲ, ਉਹਨਾਂ ਨੂੰ ਪਤਾ ਲੱਗ ਗਿਆ।
ਠੀਕ ਆ ਗੱਲ।
ਮੈਂ ਤਾਂ ਆਖਿਆ ਵੀ ਵੀਡੀਓ ਬਣਾਉਣੀ ਹੈ, ਕਹਿੰਦੇ ਨਹੀਂ ਅਸੀਂ ਲੈ ਕੇ ਜਾਣੇ।
ਨਾ ਬਾਡੀ ਬੂਡੀ ਸੱਜਣੋ ਇਹਦੀ ਵੀ ਲਾਜਵਾਬ ਆ। ਇਹ ਕਿੰਨਾ ਕੁ ਟਾਈਮ ਕੱਢਦੀ ਆ ਸੂਣ ਚ ਬਾਈ?
ਇਹਦੇ ਵੀਰੇ ਸਵਾ ਕੁ ਦੋ ਮਹੀਨੇ ਮੰਨ ਲਓ, ਦੋ ਰਹਿੰਦੇ ਆ ਸਹੀ ਤਾਂ।
ਅੱਛਾ,
ਹਾਂ, ਸਹੀ ਮਹੀਨੇ ਦੋ ਰਹਿੰਦੇ ਆ, ਸਵਾ ਦੋ ਮੰਨ ਲਓ।
ਇਹਦੇ ਮਹੀਨੇ ਰਹਿੰਦੇ ਆ ਦੋ ਸੱਜਣੋ। ਬਾਕੀ ਇਹ ਝੋਲ ਝੂਲ ਦੀ ਗੱਲ ਕਰ ਲਈਏ, ਝੋਲ ਝੂਲ ਬਹੁਤ ਚੰਗਾ ਹੈ।
ਦੁੱਧੋਂ ਵੀ ਡਰਾਈ ਵੀਰੇ ਹਫਤਾ ਕੁ ਹੋਇਆ, ਕੱਪ ਕੱਪ ਕਰਕੇ ਦਿੱਤਾ ਦੁੱਧ ਵੀ, ਐ ਨਹੀਂਗਾ ਕੋਈ ਓਪਰਾ ਪਸ਼ੂ ਨਹੀਂ ਵੀ ਕੋਈ ਇਹ ਚ ਖੋਟ ਮਾਠਾ।
ਅੱਛਾ, ਠੀਕ ਆ ਗੱਲ।
ਇਹ ਚੀਜ਼ ਦੀ ਗਾਰੰਟੀ ਆ ਚੌਦਾਂ ਕਿਲੋ ਕੰਡੇ ਵਾਲਾ। ਕਹਿਣ ਨੂੰ ਮੈਂ ਸੋਲਾਂ ਕਹਿੰਦਾ, ਸਤਾਰਾਂ ਗਲਤ ਆ, ਪਰ ਚੌਦਾਂ ਕਿਲੋ ਦੀ ਆਪਾਂ ਓਟ ਲੈਨੇ ਇਹਦੀ।
ਠੀਕ ਆ ਗੱਲ। ਚੌਦਾਂ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ ਇਹ।
ਹਾਂ, ਜੇ ਜੋੜਾ ਕੋਈ ਗੱਭਣਾ ਦਾ ਇਕੱਠਾ ਲੈਨੇ ਆ, ਇੱਕ ਉਹ ਮੋਹਰਾ ਖੜੀ ਆ, ਉਹਦਾ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ।
ਹਾਂਜੀ, ਉਹਦਾ ਪੰਦਰਾਂ ਸੋਲਾਂ ਦੀ ਗਾਰੰਟੀ ਦੇ ਦਾਂਗੇ।
ਹਾਂ,
ਉਹ ਕਿੰਨਾ ਟਾਈਮ ਕੱਢਦੀ ਆ?
ਉਹਦੇ ਵੀ ਬਸ ਦੋ ਸਵਾ ਦੋ ਮਹੀਨੇ ਰਹਿੰਦੇ।
ਉਹ ਵੀ ਤੋੜ ਦੇ ਖੋਲ ਕੇ ਆਇਆ ਨੂੰ। ਉਹ ਕਿਹੜਾ ਸੂਆ ਸੂੰਦੀ ਆ ਬਾਈ?
ਹਾਂ, ਉਹ ਵੀ ਤੀਜੇ ਹੀ ਆ ਵੀਰੇ।
ਅੱਛਾ, ਇਹ ਵੀ ਤੀਜਾ ਸੂਆ ਸੂੰਦੀ ਆ। ਇਹ ਵੀ ਦੋ ਕੁ ਮਹੀਨੇ ਕੱਢਦੇ, ਵੀ ਇਕੱਠੀਆਂ ਸੂਣਗੀਆਂ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹਦਾ ਪੰਦਰਾਂ ਸੋਲਾਂ ਦਾ ਰਿਕਾਰਡ ਆ। ਤੇ ਇਹ ਜੋੜਾ ਆਪਾਂ ਕਿੰਨੇ ਦਾ ਦੇ ਦਾਂਗੇ ਜੇ ਕਿਸੇ ਸੱਜਣ ਨੇ ਜੋੜਾ ਹੀ ਲੈਣਾ?
ਜੋੜਾ ਵੀਰੇ ਆਪਣਾ ਫਿਕਸ ਦੀ ਰੇਟ ਆ, ਜੋੜਾ ਆਪਾਂ ਡੇਢ ਦਾ ਦੇ ਦਾਂਗੇ।
ਇਹ ਮਿਲੂਗਾ ਸੱਜਣੋ ਜੋੜਾ ਤੁਹਾਨੂੰ ਪੂਰੇ ਡੇਢ ਲੱਖ ਦਾ, ਕਿਉਂਕਿ ਦੋ ਮਹੀਨਿਆਂ ਤੱਕ ਇਹਨਾਂ ਦੋਨਾਂ ਨੇ ਸੱਜਣੋ ਸੂਣਾ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਚੌਦਾਂ ਕਿਲੋ ਦਾ ਗਾਰੰਟੀ ਉਹਦੀ ਦੇ ਦਾਂਗੇ ਬੂਰੀ ਦੀ, ਕਿਉਂਕਿ ਬਾਈ ਨੇ ਇਹ ਆਪਦੇ ਘਰ ਚੋਂ ਲਈਆਂ ਨੇ ਮੱਝਾਂ ਜੇ ਗੱਲ ਕਰ ਲਈਏ, ਕਿਉਂਕਿ ਜਿਵੇਂ ਦੱਸਿਆ ਬਾਈ ਨੇ ਵੀ ਇਹਨਾਂ ਦਾ ਕਜ਼ਨ ਬਰਾਦਰ ਬਾਹਰ ਗਿਆ, ਉਸੇ ਤੋਂ ਸਾਰਾ ਮਾਲ ਖਰੀਦਿਆ ਹੋਇਆ, ਦੇਖੀਆਂ ਹੋਈਆਂ ਨੇ ਤਾਜ਼ੀਆਂ, ਤਾਂ ਕਰਕੇ ਬਾਈ ਨੇ ਇਹ ਡਰਾਈ ਮੱਝਾਂ ਖਰੀਦ ਲਈਆਂ ਬਾਈ ਤੋਂ।
ਹਾਂ ਹਾਂ ਹਾਂ, ਨਾ ਚੋਈਆਂ ਵੀ ਆਪਣੀਆਂ ਆਪ।
ਅੱਛਾ,
ਹਾਂ, ਜਿਵੇਂ ਆਪਾਂ ਜਾਵੜੇ ਨੇ ਕੰਮ ਧੰਦੇ ਵਿਆਹ ਸ਼ਾਦੀ ਚ ਆਪਣੇ ਚੋਏ ਵੇ ਡੰਗਰ।
ਠੀਕ ਹੈ ਗੱਲ।
ਹਾਂ
ਹਾਂ, ਝੋਲੀ ਝੂਲੀ ਸੱਜਣੋ ਇਹਦੀ ਵੀ ਬਹੁਤ ਆ। ਤੇ ਮੇਨ ਗੱਲ ਆ ਯਾਰ, ਇਹ ਵੀ ਬਾਡੀ ਵਾਲੀ ਮੈਂ ਆ, ਜੇ ਮੈਂ ਗੱਲ ਕਰ ਲਾਂ ਬਾਡੀ ਇਹਦੀ ਵੀ ਚੰਗੀ ਆ।
ਹਾਂ, ਕੰਡੇ ਵਾਲਾ ਪੰਦਰਾਂ ਕਿਲੋ ਗਾਰੰਟੀ ਲੈਨੇ ਆਪਾਂ, ਜੇ ਵੀਰ ਸਾਂਭਣ ਵਾਲਾ ਹੋਇਆ ਆਰਾਮ ਨਾਲ ਹੀ ਦੁੱਧ ਦੇਣੇ ਨੇ ਪੰਦਰਾਂ ਸੋਲਾਂ।
ਠੀਕ ਆ ਗੱਲ।
ਪੰਦਰਾਂ ਤਾਂ ਦੂਜੇ ਦਿੱਤਾ ਇਹਨੇ।
ਠੀਕ ਆ ਜੀ।
ਹਾਂ
ਵੀ ਆਪਾਂ ਦੋਨੇ ਇਹ ਦੇ ਦਾਂਗੇ ਡੇਢ ਦੀਆਂ, ਮਾਨ ਤਾਨ ਡੇਢ ਚੋਂ ਕਰ ਦਾਂਗੇ ਆਏ ਗਏ ਸੱਜਣ ਦਾ।
ਹਾਂ ਹਾਂ, ਬਸ ਛੋੜ ਪੱਪਾ ਹੋ ਵੀਰੇ ਇਹ ਚੋਂ, ਕਿਉਂਕਿ ਆਪਾਂ ਨੂੰ ਵੀ ਪਤਾ ਮਹੀਨੇ ਦੋ ਦੋ ਰਹਿੰਦੇ ਆ ਕਾਪੀ ਤੋਂ ਬਾਹਰ ਦੀਆਂ ਮੱਝਾਂ ਹੀ।
ਲੈ ਇਹ ਵੀ ਸੱਜਣੋ ਫੁੱਲ ਹੈਵੀ weight ਵਾਲੀ ਝੋਟੀ ਆ। ਤੇ ਇੱਕ ਆ ਆ ਬੂਰੀ nili ravi ਵੀ ਦਿਖਾਈ ਦਰਸ, ਅੱਖ ਉੱਖ ਵੀ ਦਿਖਾ ਦੇ ਇਹਦੀ, ਹਰੇਕ ਪੱਖ ਤੋਂ ਇਹਦੀ ਬਾਡੀ ਬੂਡੀ ਹਰੇਕ ਪੱਖ ਤੋਂ ਚੈੱਕ ਕਰਾ ਦੇ ਯਾਰ ਜਾਨਵਰ। ਕੋਈ ਸੱਜਣ ਇਹ ਨਾ ਕਮੈਂਟ ਕਰਦੇ ਆਪਾਂ ਨੂੰ ਵੀ ਜਾਨਵਰ ਕਿਸੇ ਵੀ ਪੱਖ ਤੋਂ ਦਿਖਾਇਆ ਨਹੀਂ ਆਪਾਂ ਨੇ ਅੱਜ, ਕਿਉਂਕਿ ਅੱਜ ਨਗੀਨੇ ਦਿਖਾਊਂਗਾ ਸੱਜਣੋ ਤੁਹਾਨੂੰ।
ਹਾਂ,
ਇਹ ਮਿਲਣਗੀਆਂ ਦੋਨੇ।
ਵੈਰਾਈਟੀਆਂ ਵੀ ਦੂਜੀ ਵੀਡੀਓ ਵਾਂਗੂ ਹਰੇਕ ਵੈਰਾਈਟੀ ਕੋਈ ਆਪਣੇ ਕੋਲ ਬੂਰੀ।
ਹਾਂ, ਵੈਰਾਈਟੀਆਂ ਬਾਈ ਕੋਲੇ ਸਾਰੀਆਂ ਨੇ ਜਿਵੇਂ ਪਹਿਲਾਂ ਦਿਖਾਈਆਂ ਸੀਗੀਆਂ, ਬੂਰੀ nili ravi, ਮੋਹਰਾ ਤੇ ਬਲੈਕ ਚ nili ravi ਤੇ ਆ ਗਈਆਂ ਐਚ ਐਫ ਚ, ਹਨਾ।
ਹਾਂ ਹਾਂ ਵੀਰੇ, ਬਹਿੜਾਂ ਕੱਲ ਆਪਣੇ ਯਾਰ ਦੋਸਤ ਧੱਕੇ ਨਾਲ ਲੈ ਗਏ, ਬਹਿੜਾਂ ਵੀ ਚੰਗੀਆਂ ਹੁੰਦੀਆਂ, ਯਾਨੀ ਤੀਹ ਲੀਟਰ ਵਾਲੀਆਂ ਬਹਿੜਾਂ ਸੀਗੀਆਂ ਦੋ ਆਪਣੀਆਂ, ਉਹ ਲੈ ਗਏ ਬਹਿੜਾਂ।
ਅੱਛਾ, ਠੀਕ ਆ ਗੱਲ। ਇਹ ਜੋੜਾ ਮਿਲੂਗਾ ਆਪਾਂ ਨੂੰ ਡੇਢ ਲੱਖ ਰੁਪਏ ਦਾ।
ਹਾਂ
ਤੇ ਹੁਣ ਆ ਮੋਹਰਾ ਕੱਟੀ ਤੇ ਮਾਰ ਦੇ ਦਰਸ ਕੈਮਰਾ ਓਏ। ਇਹ ਥੋੜਾ ਜਿਹਾ ਡਰਦੀ ਆ, ਪਰ ਸ਼ਕੀਨ ਸਕੂਨ ਬਹੁਤ ਆ, ਬਾਡੀ ਬੂਡੀ ਬਹੁਤ ਆ ਇਹਦੀ ਸੱਜਣੋ।
ਤੇ ਬਾਈ ਇਹਦਾ ਵੀ ਕੱਦ ਕਾਠ ਚੰਗਾ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਵੀਰੇ ਚੌਕ ਦੇ ਦੰਦ ਸਿੱਟੇ ਇਹਨੇ, ਦੋ ਦੰਦ ਹੋ ਗਈ ਇਹ।
ਅੱਛਾ, ਦੋ ਦੰਦ ਬਰਾਬਰ ਕਰਕੇ ਚੌਕ ਦੇ ਸਿਰ ਤੇ।
ਹਾਂ, ਇਹਨੇ ਹਜੇ ਨਾ ਪੂਰਾ ਦਿਲ ਨਹੀਂ ਲਾਇਆ, ਤੁਹਾਡੇ ਸਾਹਮਣੇ ਪੱਠੇ ਹਜੇ ਪੂਰੇ ਚੱਕੇ ਨਹੀਂਗੇ। ਕਿਹੜੀ ਪਸ਼ੂ ਕਰ ਹਾਂ ਓਪਰਾ ਕਰ ਜਾਂਦਾ।
ਆ ਕੁੱਖ ਜੀ ਦੱਬੀ ਖੜੀ ਆ ਹਨਾ।
ਦੁੱਧ ਤਾਂ ਇਹਨੇ ਤੇਰਾਂ ਚੌਦਾਂ ਦੇਣਾ, ਫਿਰ ਵੀ ਆਪਾਂ ਕਹਿੰਦੇ ਵੀ ਦਸ ਲੀਟਰ ਦੁੱਧ ਇਹਦੇ ਥੱਲੇ ਖੁੱਲ੍ਹਾ ਹੈਗਾ।
ਅੱਛਾ, ਐਂ ਦੀ ਘੁਮਾ ਦੇ ਬਾਈ।
ਹਾਂ
ਦਸ ਲੀਟਰ ਦੁੱਧ ਦੇ ਥੱਲੇ ਹੁਣ ਹੈਗਾ ਜੇ ਗੱਲ ਕਰ ਲਈਏ।
ਹਾਂਜੀ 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 ਚੋ ਕੇ ਲੈ ਕੇ ਜਾਵੇ ਵੀਰ ਮੇਰਾ ਕੋਈ ਵੀ।
ਹਾਂ, ਇਹਦੇ ਥੱਲੇ ਸੱਜਣੋ ਦਸ ਲੀਟਰ ਦੁੱਧ ਆ।
ਹਾਂ, ਆਪਣੇ ਘਰੇ ਆਪਣੀ ਤਸੱਲੀ ਆ ਪੂਰੀ।
ਤੇ ਮੇਨ ਗੱਲ ਆ ਜਿਹੜੀ ਸ਼ਕੀਨ ਸ਼ਕੂਨ ਬਹੁਤ ਆ ਹਨਾ, ਜੇ ਗੱਲ ਕਰ ਲਈਏ
ਹਾਂ ਹਾਂਜੀ ਹਾਂਜੀ ਹਾਂਜੀ
ਸ਼ਕੀਨ ਸ਼ਕੂਨ ਬਹੁਤ ਆ ਤੇ ਥਣ ਥਣੌਟ ਵੀ ਚੰਗਾ ਲੱਗਿਆ ਸੱਜਣੋ। ਤੇ ਫੇਸ ਕੁਆਲਿਟੀ ਦਿਖਾ ਦੇ ਦਰਸ ਇੱਥੇ ਓਏ।
ਮਾਂਗਰੇ ਦੇ ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ ਆ। ਆ ਕੱਟੀ ਵੀ ਚੰਗੀ ਆ ਸੱਜਣੋ, ਮਗਰ ਆ ਇਹਦਾ ਬੱਚਾ ਕੱਟੀ ਤੇ ਵੀ ਮਾਰ ਦੇ ਤਰਸ ਕੈਮਰਾ ਇਧਰੋਂ।
ਹਾਂ,
ਆ ਕੱਟੀ ਵੀ ਦਿਖਾ ਦੇ ਵੀ। ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਸਤਾਰਾਂ ਅਠਾਰਾਂ ਦਿਨ ਹੋ ਗਏ ਵੀਰੇ ਸੂਈ ਨੂੰ।
ਅੱਛਾ, ਸਤਾਰਾਂ ਅਠਾਰਾਂ ਦਿਨ ਦੀ ਸੂਈ ਹੋਈ ਆ, ਉੱਨੀ ਇੱਕੀ ਪਾਸਾ ਵੀ ਰੱਖਦੀ ਆ ਹਨਾ।
ਹਾਂ ਵੀਰੇ, ਉਹ ਆਪਣੀ ਚੀਜ਼ ਸਾਹਮਣੇ ਜਾਣੀ ਧਾਰ ਦਾ ਬੂੰਦ ਦਾ ਵੀ ਨਹੀਂ ਫਰਕ ਆ। ਆਪਾਂ ਹੁਣ ਐਵੇਂ ਗਲਤ ਕੰਮ ਕਹੀ ਜਾਈਏ ਭਈ ਹੈਗਾ ਉੱਨੀ ਇੱਕੀ ਦਾ ਫਰਕ ਮਾੜਾ ਜਿਹਾ।
ਠੀਕ ਹੈ ਗੱਲ ਆ। ਹਾਂਜੀ ਹਾਂਜੀ ਹਾਂ, ਉੱਨੀ ਇੱਕੀ ਦਾ ਪਾਸਾ ਜ਼ਰੂਰ ਆ ਸੱਜਣੋ। ਜਿਹੜੀ ਗੱਲ ਹੋਊਗੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾਲ ਨਾਲ ਦੱਸਦਾ ਜਾਊਂਗਾ, ਕਿਉਂਕਿ ਉਹ ਗੱਲ ਦਾ ਕੀ ਫਾਇਦਾ ਯਾਰ, ਤੁਸੀਂ ਕੋਈ ਸੱਜਣ ਦੂਰੋਂ ਆਉਂਦਾ ਬਾਈ, ਨੇੜੇ ਆ ਕੇ ਮੁੜ ਕੇ ਜਾਵੇ ਹਨਾ।
ਹਾਂ ਹਾਂ ਉਹ ਵੀ ਆਪਾਂ ਤੁਹਾਨੂੰ ਦੱਸਤਾ ਜਾਣੀ ਕਿ ਹੈ ਤਾਂ ਹੈ ਨਹੀਂ, ਕਈ ਵਾਰੀ ਬੱਚਾ ਮਾੜਾ ਮੋਟਾ ਹੋ ਜਾਂਦਾਗਾ, ਪਰ ਮੰਨ ਕੇ ਚੱਲੋ ਵੀ ਆ ਕੇ ਕੋਈ ਇਹ ਨਾ ਕਹੇ ਵੀ ਪਾਸਾ ਗਾ।
ਹਾਂਜੀ, ਠੀਕ ਆ ਗੱਲ ਆ।
ਇਹ ਜਿਹੜੀ ਗੱਲ ਆ ਸਾਹਮਣੇ ਆ ਤੁਹਾਡੇ।
ਹਾਂ, ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਦੇਣ ਲੈਣ ਵੀਰੇ ਆਪਾਂ ਨੱਬੇ ਦੀ ਦੇਵਾਂਗੇ ਪੂਰੇ ਦੀ।
ਇਹ ਦੇ ਦਾਂਗੇ ਨੱਬੇ ਹਜ਼ਾਰ ਦੀ।
ਹਾਂ ਵੀਰੇ, ਥਾਣ ਓਕੇ ਆ, ਕੋਈ ਸਾਰਲਾ ਨਹੀਂ ਗਾ, ਮੋਟੀ ਮੋਟੀ ਧਾਰ ਆ।
ਤੇ ਥਣ ਥਣੌੜ ਚੰਗਾ ਲੱਗਿਆ ਸੱਜਣੋ। ਇਹਦੀ ਚਵਾਈ ਕਿਵੇਂ ਆ? nili ravi ਦਿਖਾਈ ਦੀ ਇਹਦੀ।
ਦੋਨਾਂ ਦੀ ਚਵਾਈ ਇੱਕ ਨੰਬਰ ਆ ਵੀਰੇ।
ਇਹਦੀ ਚਵਾਈ ਵੀ ਟੌਪ ਆ ਜਮਾ ਇਹਦਾ।
ਹਾਂ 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 ਪੂਰਾ ਐਨ ਥਾਣ ਕੱਢਦੀ।
ਥਣ ਥਣ ਕੱਢਦੀ ਆ ਪੂਰਾ ਇਹਨਾਂ। ਆਈ ਤੇ ਹੋਰ ਮਾਰ ਦੇ ਦਰਸ ਓਏ, ਆ nili ravi ਤੇ ਹੋਰ ਮਾਰ ਦੇ ਕੇਰਾਂ ਕੈਮਰਾ, ਫੇਸ ਕੁਆਲਿਟੀ ਚੈੱਕ ਕਰਾ ਦੇ ਤੇ ਇਹਦੇ ਅੰਗਾਂ ਪੈਰਾਂ ਦੀ ਬਣਤਰ ਦਿਖਾ ਦੇ। ਇਹ ਵੀ ਪੂਰੀਆਂ ਸ਼ਕੀਨੀਆਂ ਚ ਆ ਗਈ ਬਾਈ ਹਨਾ।
ਹਾਂਜੀ ਹਾਂਜੀ
ਹਾਂ, ਤੇ ਹੁਣ ਮਾਰਦੇ ਆ ਬੱਚੀ ਤੇ ਕੈਮਰਾ ਬਾਈ। ਬੱਚੀਆਂ ਵੀ ਪੂਰੀਆਂ ਸ਼ਕੀਨ ਨੇ ਬਾਈ ਕੋਲੇ। ਇਹ ਮੇਰਾ ਖਿਆਲ ਹੈ ਇਹ ਕਿੰਨਾ ਕੁ ਟਾਈਮ ਕੱਢਦੀ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਪਹਿਲੇ ਸੂਏ ਸੂੰਦੀ ਆ ਤੇ ਇਹਦੇ ਵੀਹ ਕੁ ਦਿਨ ਮੰਨ ਕੇ ਚੱਲੋ ਵੀ ਰਹਿੰਦੇ ਆ।
ਅੱਛਾ ਅੱਛਾ,
ਦਿਨ ਤਾਂ ਘੱਟ ਦੱਸਿਆ, ਆਪਾਂ ਵੀਹ ਦਿਨ ਕਹਿੰਦੇ, ਕੱਲ ਨੂੰ ਕੋਈ ਫੋਨ ਲਾਈ ਜਾਵੇ ਆਪਾਂ ਨੂੰ, ਵੀਹ ਦਿਨ ਮੰਨ ਕੇ ਲਵੇ।
ਠੀਕ ਹੈ। ਆ ਥਣ ਥੁਣ ਸੱਜਣੋ ਇਹਨੇ ਵੀ ਬਾਈ ਚੰਗਾ ਬਣਾਉਣਾ, ਪੂਰਾ ਮੋਟਾ ਥਣ ਬਣਾਉਣਾ ਮੁੱਠੀ ਵਾਲਾ।
ਹਾਂ ਹਾਂ ਇਹ ਚੌਕ ਦੇ ਦੰਦ ਕੱਢਦੀ ਆ, ਚੌਗੀ ਆ ਇਹ।
ਤੇ ਇਹ ਵੀ ਅੱਛਾ, ਇਹ ਚੌਕ ਦੇ ਦੰਦ ਕੱਢਦੀ ਆ।
ਹਾਂ ਚੌਗੀ ਆ ਇਹ।
ਹਾਂ, ਇਹ ਹੋ ਗਈ ਮੂੰਹੋਂ ਚੌਗੀ। ਤੇ ਬਾਕੀ ਉੱਤੋਂ ਯਾਰ ਜਾਨ ਜੂਨ ਬਹੁਤ ਆ ਬੱਚੀ 'ਚ। ਬਾਕੀ ਚੰਗੀ ਸਾਂਭ ਤੋਂ ਆਏ ਹੋਏ ਨੇ ਜਾਨਵਰ ਹਨਾ।
ਹਾਂ ਹਾਂ ਵੀਰੇ।
ਆ ਚੰਗੀ ਸਾਂਭ ਸੰਭਾਲ ਵਾਲੇ ਜਾਨਵਰ ਨੇ ਸੱਜਣੋ। ਇਹ ਸੂਗੀ ਪਹਿਲਾ ਸੂਆ। ਇਹਦੀ ਮਦਰ ਦਾ ਕੀ ਰਿਕਾਰਡ ਆ ਬਾਈ?
ਵੀਰੇ ਇਹਦੀ ਮਾਂ ਨੇ ਪੱਚੀ ਲੀਟਰ ਦਿੱਤਾ, ਆਪਾਂ ਜਿੰਨਾ ਦਿੱਤਾ ਓਨਾ ਹੀ ਕਹਿਣਾਗਾ।
ਠੀਕ ਆ ਗੱਲ ਆ।
ਆਪਾਂ ਐਵੇਂ ਚਾਲੀ ਕਹੀ ਗਏ, ਚਾਲੀ ਵਾਲੀ ਦਾ ਚਾਲੀ ਕਹਾਂਗੇ, ਜਿਹੜੀ ਨੇ ਪੱਚੀ ਦਿੱਤਾ ਇਹਦੀ ਵੀ ਆਪਾਂ ਗਾਰੰਟੀ ਲੈਣਾ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਪਹਿਲੇ ਸੂਏ ਆਰਾਮ ਨਾਲ ਹੀ ਦਊਗੀ।
ਹਾਂਜੀ ਹਾਂਜੀ ਹਾਂ, ਬਾਕੀ ਇਹਦੇ ਚ ਨਸਲ ਨੁਸਲ ਤੁਹਾਡੇ ਸਾਹਮਣੇ ਆ ਬਾਈ, ਜੱਜਮੈਂਟ ਕਰ ਲਿਓ ਹਨਾ ਜਿਹੜੇ ਸੱਜਣ ਪਾਰਖੂ ਨੇ।
ਹਾਂ ਪੂਰੀ ਬਰੀਡ ਆ, ਗੋਲ ਕੰਨ ਦੀ ਆ।
ਇੱਧਰ ਤਾਂ ਦਿਖਾ ਦੇ ਦਰਸ, ਆ ਲੇਵਾ ਲੂਆ ਦਿਖਾ ਦੇ, ਥੱਲਿਓਂ ਥਣ ਥਣੌਟ ਦਿਖਾ ਦੇ ਇਹਦਾ। ਥਣ ਥਣੌਟ ਵੀ ਚੰਗਾ ਬਣਾਉਂਦੀ ਆ। ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਵੀ ਲਾਜਵਾਬ ਆ।
ਹਾਂ
ਲੈ ਇੱਥੇ ਤੋਂ ਸਾਰੀ ਦਿਖਾ ਦੇ, ਲੰਬਾਈ ਲੰਬੂਈ ਦਿਖਾ ਦੇ, ਫੇਸ ਕੁਆਲਿਟੀ ਤੇ ਮਾਰਦੇ ਕੈਮਰਾ।
ਹੁਣ ਇਹ ਪੱਠਿਆਂ ਦੀ ਤੋੜ ਦੀ ਕਰੀ ਜਾਂਦੇ।
ਇਹ ਸੂੰਦੀ ਆ ਪਹਿਲਾ ਸੂਆ।
ਹਾਂ
ਹਾਂ, ਇੱਥੇ ਤੋਂ ਦਿਖਾ ਦੇ ਫੇਸ ਫੂਸ ਇਹਦਾ। ਇਹਦੇ ਕਿੰਨੇ ਰੁਪਏ ਲਵਾਂਗੇ ਬਾਈ?
ਵੀਰੇ ਇਹਦਾ ਆਪਾਂ ਪੈਂਹਠ ਹਜ਼ਾਰ ਰੁਪਏ ਲਵਾਂਗੇ।
ਇਹ ਦੇ ਦਾਂਗੇ ਪੈਂਹਠ ਦੀ, ਮਾਨਤਾਨ ਕਰ ਦਾਂਗੇ ਪੈਂਹਠ ਚੋਂ ਆ, ਮਾਨਤਾਨ ਪੈਂਹਠ ਚੋਂ ਕਰ ਦਾਂਗੇ ਸੱਜਣੋ।
ਹਾਂ ਵੀਰੇ, ਮਾਨਦਾਨ ਕਰ ਦਾਂਗੇ। ਆਪਣੇ ਯਾਰ ਲਈਆਂ ਵੀਆਂ, ਇਹੋ ਜੀ ਗੱਲ ਨਹੀਂ ਗੀਆਂ ਕੋਈ ਆਪਾਂ ਕਹੀਏ ਵੀ ਘਰ ਦੀਆਂ ਆਪਣੇ ਲੈ ਵੇ ਪਸ਼ੂ।
ਆਈ ਆਈ ਦਾ ਕੀ ਸੀਨ ਆ ਯਾਰ?
ਇਹਨੂੰ ਵੀਰੇ ਛੇਵਾਂ ਮਹੀਨਾ ਲੱਗ ਗਿਆ, ਮਹੀਨੇ ਤੇ ਤਿੰਨ ਰਹਿ ਗਏ। ਇਹਦਾ ਮਾਂ ਦਾ ਹੈਗਾ ਪੈਂਤੀ ਲੀਟਰ ਦਾ ਰਿਕਾਰਡ।
ਇਹਦਾ ਕੱਦ ਕਾਠ ਬਹੁਤ ਵੱਡਾ ਤਾਂ ਇੱਥੇ ਤੋਂ ਇਹਦੇ ਇਹਦੇ ਕੱਦ ਦਾ ਅੰਦਾਜ਼ਾ ਕਰਾ ਦੀ, ਮੇਰੇ ਕੱਦ ਤੋਂ ਉਧਰਲੇ ਬੰਨੇ ਦਿਖਾ ਦੇ।
ਤੇ ਬੱਸੀ ਜਾਣੀ ਦੀ ਪੂਰੀ ਟੀਕੇ ਦਾ ਵੀ ਮੈਂ ਪਤਾ ਕਰਕੇ ਦੱਸ ਦੂੰਗਾ ਵੀ ਕਿਹੜਾ ਟੀਕਾ ਭਰਾਇਆ ਵਾ, ਤੇ ਟੀਕੇ ਦਾ ਤੁਹਾਨੂੰ ਮੈਂ ਪਤਾ ਕਰ ਦੂੰਗਾ।
ਅੱਛਾ ਜੀ,
ਤੇ ਇਹਨੂੰ ਵੀਰੇ ਛੇਵਾਂ ਲੱਗ ਗਿਆ, ਨਹੀਂ ਪੰਜਾਂ ਦੀ ਹੋ ਗਈ, ਮਹੀਨੇ ਤਿੰਨ ਰਹਿ ਗਏ ਇਹਦੇ।
ਇਹ ਕਿੰਨੇ ਮਹੀਨਿਆਂ ਦੀ ਗੱਭਣ ਆ ਬਾਈ? ਅੱਛਾ, ਇਹਦੇ ਤਿੰਨ ਮਹੀਨੇ ਪਏ ਨੇ।
ਹਾਂ ਹਾਂ, ਪਿਓਰ ਬੱਸੀ ਆ ਵੀਰੇ, ਕੋਈ ਐ ਨਹੀਂ ਕਹਿ ਸਕਦਾ ਵੀ ਕੋਈ ਕ੍ਰਾਸ ਆ, ਜਮਾ ਪਿਓਰ ਚ ਆ ਵੀਰੇ।
ਇਹਦਾ ਕੱਦ ਬੜਾ ਜ਼ਿਆਦਾ ਆ ਬਾਈ ਹਨਾ? ਹਾਂ, ਇਹਦਾ ਕੱਦ ਕਾਠ। ਹਾਂਜੀ ਹਾਂ, ਇਹ ਆ ਗਈ ਚੰਗੀ ਕੁਆਲਿਟੀ ਚ ਆ ਗਈ। ਇਹ ਜਿਵੇਂ ਆਪਾਂ ਕਹਿੰਦੇ ਨੇ ਫਾਰਮ ਵਾਲੀਆਂ ਬੱਚੀਆਂ ਆਉਂਦੇ ਨੇ, ਬੱਚੀਆਂ ਬਾਈ ਦੀਆਂ ਦੋਨੇ ਚੰਗੀਆਂ ਨੇ।
ਹਾਂ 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 ਹਾਂ
ਤੇ ਬਾਕੀ ਨੇੜੇ ਆ ਕੇ ਹਨਾ ਤਸੱਲੀ ਕਰਨ ਦਾ ਫਰਜ਼ ਤੁਹਾਡਾ ਬਣਦਾ।
ਹਾਂ
ਇੱਥੇ ਤੋਂ ਫੇਸ ਕੁਆਲਿਟੀ ਦੇ ਮਾਰਦੇ ਤੱਕ ਲੰਬਾਈ ਲੰਬੂਈ ਦਿਖਾ ਦੇ ਤੇ ਕੱਦ ਵਿੱਡ ਵਾਲੀ ਬੱਚੀ ਆ ਤੇ ਦੁੱਧ ਸੱਜਣੋਂ ਇਹ ਪਾ ਦੂਗੀ। ਇਹਦੇ ਇਹਦੇ ਕਿੰਨੇ ਰੁਪਏ ਲਵਾਂਗੇ ਬਾਈ?
ਵੀਰੇ ਇਹਦਾ ਵੀ ਆਪਾਂ ਰੇਟ ਓਨਾ ਹੀ ਕਰਦੇ ਆ ਦੂਜੀ ਬੱਸੀ ਜੇ ਨਹੀਂ, ਮਾਨ ਤਾਨ ਮੌਕੇ ਤੇ ਹੋ ਜੀ, ਜੇ ਜੋੜਾ ਲੈ ਕੇ ਜਾਊ ਕੋਈ ਉਹੋ ਜਿਹਾ ਆਪਾਂ ਕਰ ਲਾਂਗੇ।
ਅੱਛਾ, ਹਾਂ, ਜੋੜੇ ਚੋਂ ਮਾਨਤਾਨ ਹੋ ਜਾਊਗਾ ਤੇ ਬਾਕੀ।
ਹਾਂ ਬੈੜ ਵੀਰੇ ਮੂਹਰੇ ਆ, ਤਿੰਨ ਮਹੀਨੇ ਲੱਖ ਰੁਪਏ ਦੀ ਬੈੜ ਆ ਇਹ, ਕਾਠ ਬਹੁਤ ਆ ਬੈੜ ਦਾ, ਬਾਕੀ ਇਹਦੀ ਮਾਂ ਦਾ ਰਿਕਾਰਡ ਪ੍ਰੂਫ ਆਪਾਂ ਨੂੰ ਜਮਾ ਸਹੀ ਪਤਾ।
ਅੱਛਾ ਜੀ, ਹਾਂ, ਬਾਡੀ ਬੂਡੀ ਬਹੁਤ ਆ ਜੇ ਗੱਲ ਕਰ ਲਈਏ ਹਨਾ।
ਹਾਂਜੀ ਹਾਂਜੀ,
ਆ ਆ ਆ nili ravi ਕੇਰਾ ਹੋਰ ਤੋੜ ਕੇ ਦਿਖਾ ਦੇ ਬਾਈ ਯਾਰ।
ਤੋਰ ਦੇਣੀ
ਹਾਂ, ਇਹਨੂੰ ਕੇਰਾ ਹੋਰ ਦਿਖਾ ਦੇ ਤੋੜ ਕੇ।
ਚੱਲ ਪੁੱਤ ਓਏ,
ਇਹ nili ravi ਸੱਜਣੋਂ ਤੁਹਾਨੂੰ ਇੱਕ ਵਾਰੀ ਆਪਾਂ ਹੋਰ ਦਿਖਾ ਦੇਣਾ ਤੋੜ ਕੇ, ਕਿਉਂਕਿ ਇਹਦੇ 'ਚ ਬਾਈ ਸ਼ਕੀਨੀਆਂ ਸ਼ਕੂਨੀਆਂ ਬਹੁਤ ਨੇ ਯਾਰ। ਇਹ ਝੋਟੀ ਪਰਸਨਲੀ ਮੈਨੂੰ ਚੰਗੀ ਲੱਗੀ, ਮਤਲਬ ਜਿਵੇਂ ਆਪਾਂ ਕਹਿੰਦੇ ਨੇ ਕੋਈ ਸ਼ੌਕੀਨ ਹੈ ਹਨਾ, ਬੱਚਾ ਬੜਾ ਸ਼ੌਕੀਨ ਹੁੰਦਾ ਕਿਸੇ ਘੋੜੀ ਦਾ ਬੱਚਾ ਕਹਿ ਦਿੰਦੇ ਆ, ਉਹ ਗੱਲਬਾਤ ਹੈ ਇਹਦੀ।
ਲੈ ਖੜਨੀ ਖੁੜਨੀ ਦੇਖ ਲਓ, ਰਿੰਗ ਵਾਲੀ ਝੋਟੀ ਆ, ਇਹੋ ਜੀ ਗੱਲ ਨਹੀਂ ਕਿ ਭਣਾ ਦੀ ਕੋਈ ਕੰਪੀਟੀਸ਼ਨ ਲੜਾ ਲੇਗਾ ਨੂੰ, ਇਹੋ ਜੀ ਗੱਲ ਨਹੀਂ।
ਹਾਂ, ਇੱਥੇ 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 ਖੜਾ ਲੈ, ਇਹਦੇ ਮੂੰਹ ਮੂੰਹ ਕਰਾ ਬਾ ਲੈ ਚੱਲ ਬਾਈ, ਉਧਰ ਨੂੰ ਲੈ ਚੱਲ
ਆ ਬੱਚੇ ਤੇ ਵੀ ਮਾਰ ਦੇ ਮਾੜਾ ਜਿਹਾ ਕਹਾਂ।
ਓਏ। ਆ ਬੱਚਾ ਵੀ ਦਿਖਾ ਦੇ ਇਹਦਾ ਓਏ।
ਹਾਂ, ਪਿਓਰ ਨਿਸ਼ਾਨੀਆਂ ਸਾਰੀਆਂ, ਬੱਚਾ ਕਵਰ ਕਰ।
ਹਾਂ, ਬੱਚ ਬੱਚਾ ਵੀ ਪਿਓਰ ਆ ਤੇ ਝੋਟੀ ਆਪ ਵੀ ਯਾਰ ਪਿਓਰ ਆਹੀ ਜੀ ਗੱਲ ਨਹੀਂ, ਆਪ ਹੈਗੀ ਆ ਬਾਬਰ ਟੂ ਦੀ। ਇਹ ਕਿਹੜੇ ਸੀਮਨ ਦਾ ਦੱਸਿਆ ਸੀ ਬਾਈ?
ਇਹ ਐਨ ਆਰ ਦੋ ਸੌ ਉਣਹੱਤਰ ਦਾ ਨਾਭੇ ਯੂਨੀਵਰਸਿਟੀ ਦਾ ਸਰਕਾਰੀ ਡਾਕਟਰ ਦਾ ਸੀਮਨ ਭਰਿਆ ਵਾ।
ਇਹ ਐਨ ਆਰ ਦੋ ਸੌ। ਠੀਕ ਹੈ ਗੱਲ।
ਹਾਂ,
ਲੈ ਇੱਥੇ ਤੋਂ ਆ ਦਿਖਾ ਦੇ ਇੱਕ ਵਾਰੀ ਦਰਸ ਫੇਸ ਕੁਆਲਿਟੀ ਤੇ ਹਨਾ, ਹਰੇਕ ਹਰੇਕ ਪੱਖ ਤੋਂ ਦਿਖਾ ਦੇ, ਮਾਰ ਦੇ ਕੈਮਰਾ ਸਾਰੇ ਪਾਸਿਓਂ। ਕੱਦ ਵਿੱਡ ਵਾਲੀ ਵੱਛੀ ਆ।
ਗਾੜੀ ਵੀ ਵੀਰੇ ਘੱਟੋ ਘੱਟ ਡੇਢ ਕਿਲੋ ਤੋਂ ਬਾਹਰ ਗਾੜੀ ਹੋਊਗੀ ਇਹਦੀ ਝੋਟੀ ਦੀ।
ਅੱਛਾ ਜੀ, ਹਾਂ, ਲੇਵਾ ਲੂਵਾ ਬਹੁਤ ਚੰਗਾ ਖਰਾ, ਅਗਲੇ ਬੰਨੇ ਨੂੰ ਵੀ ਚੰਗਾ ਲੇਵਾ।
ਹਾਂ
ਤੇ ਸੱਜਣੋ ਅੱਜ ਦੀ ਰੇ ਇੱਕ ਵਾਰੀ ਨੰਬਰ ਬੋਲ ਦਿਓ ਬਾਈ ਜੀ ਆਪਣਾ,
ਨੰਬਰ ਵੀਰੇ ਆਪਣਾ ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ ਆ ਵੀਰ ਜੀ, ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ ਆ ਵੀਰ ਜੀ।
ਇੱਕ ਵਾਰੀ ਫਿਰ ਬੋਲੋ। ਲੈ ਸੱਜਣੋ ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਬੁਰਜ ਕਲਾਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ ਤੋਂ।
ਹਾਂਜੀ ਹਾਂਜੀ।
ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।